ਬੜੇ ਹੀ ਚਾਵਾਂ ਦੇ ਨਾਲ ਮਾਂ-ਬਾਪ ਨੇ ਆਪਣੀ ਧੀ ਦਾ ਵਿਆਹ ਕੀਤਾ। ਵਿਆਹ ਹੋਏ ਨੂੰ ਲਗਭਗ ਹੋਏ ਸੀ ਛੇ ਕੁ ਮਹੀਨੇ ਅਤੇ ਹੋ ਗਿਆ ਵੱਡਾ ਹਾਦਸਾ। ਦੱਸਿਆ ਜਾ ਰਿਹਾ ਹੈ, ਕਮਲਪ੍ਰੀਤ ਕੌਰ ਜੋ ਲੁਧਿਆਣੇ ਦੀ ਰਹਿਣ ਵਾਲੀ ਹੈ, ਉਸਨੇ ਵਿਆਹ ਤੋਂ ਛੇ ਮਹੀਨੇ ਬਾਅਦ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਕਮਲਪ੍ਰੀਤ ਕੌਰ ਦੇ ਮਾਤਾ-ਪਿਤਾ ਨੇ ਦੱਸਿਆ ਕਿ ਛੇ ਮਹੀਨੇ ਤੋਂ ਨਾ ਤਾਂ ਕੋਈ ਫੋਨ ਕਰ ਰਹੀ ਸੀ, ਨਾ ਆਪਣੇ ਦਿਲ ਦਾ ਕੋਈ ਦੁੱਖ ਦਰਦ ਸਾਂਝਾ ਕਰ ਰਹੀ ਸੀ। ਕਮਲਪ੍ਰੀਤ ਕੌਰ ਦੇ ਮਾਤਾ-ਪਿਤਾ ਨੇ ਦੱਸਿਆ ਕਿ ਉਸ ਦਾ ਬੜੇ ਹੀ ਚਾਵਾਂ ਦੇ ਨਾਲ ਦੂਸਰਾ ਵਿਆਹ ਕੀਤਾ ਸੀ, ਜਿੱਥੇ ਪਹਿਲੇ ਵਿਆਹ ਹੋਇਆ ਸੀ ਉਸ ਦੇ ਪਤੀ ਨੂੰ ਕੰਮ ਦੇ ਵਿੱਚ ਕੋਈ ਘਾਟਾ ਪੈ ਗਿਆ ਸੀ ਅਤੇ ਉਸਨੇ ਵੀ ਆਪਣੀ ਜੀਵਨ ਲੀਲਾ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਕੇ ਸਮਾਪਤ ਕਰ ਲਈ ਸੀ। ਸੋਚਣ ਵਾਲੀ ਗੱਲ ਇਹ ਹੈ ਕਿ ਆਖਿਰ ਵਿਆਹ ਤੋਂ ਛੇ ਮਹੀਨੇ ਬਾਅਦ ਕਮਲਪ੍ਰੀਤ ਕੌਰ ਦੇ ਦਿਮਾਗ 'ਚ ਐਸਾ ਕੀ ਆਇਆ ਜਿਸ ਨੇ ਉਸੇ ਹੀ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਦਿੱਤੀ, ਜਿੱਥੇ ਅੱਜ ਤੋਂ ਛੇ ਮਹੀਨੇ ਪਹਿਲਾਂ ਉਸਦੇ ਪਹਿਲੇ ਘਰ ਵਾਲੇ ਨੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੱਸਿਆ ਜਾ ਰਿਹਾ ਹੈ ਕਿ ਕਮਲਪ੍ਰੀਤ ਕੌਰ ਦੀ ਇੱਕ ਦੋ ਸਾਲ ਦੀ ਬੱਚੀ ਵੀ ਹੈ ਉਸਦੇ ਪਹਿਲੇ ਪਤੀ ਤਜਿੰਦਰ ਕੋਹਲੀ ਤੋਂ, ਜਿਸ ਨੂੰ ਕਾਰੋਬਾਰ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ ਸੀ ਅਤੇ ਉਸਨੇ ਵੀ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਕਮਲਪ੍ਰੀਤ ਕੌਰ ਦੇ ਮਾਤਾ-ਪਿਤਾ ਵੱਲੋਂ ਦੱਸਿਆ ਗਿਆ ਕਿ ਉਸ ਦਾ ਦੂਸਰਾ ਵਿਆਹ ਵੀ ਬਹੁਤ ਧੂਮ-ਧਾਮ ਨਾਲ ਕੀਤਾ ਸੀ ਅਤੇ ਜਿਸ ਘਰ ਉਹ ਵਿਆਹੀ ਸੀ ਉਹ ਬਹੁਤ ਸੌਖੇ ਬੰਦੇ ਸੀ ਅਤੇ ਉਸ ਦਾ ਘਰ ਵਾਲਾ ਕਿਸੇ ਪਾਰਟੀ ਦਾ ਕੋਈ ਲੀਡਰ ਵੀ ਸੀ। ਇੰਨਾ ਹੀ ਨਹੀਂ ਦੋਸਤੋ, ਜਦੋਂ ਕਮਲਪ੍ਰੀਤ ਕੌਰ ਨੇ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤਾਂ ਉੱਥੇ ਦੇ ਜਿਹੜੇ ਗੋਤਾਖੋਰ ਨੇ ਉਹਨਾਂ ਨੂੰ ਕਮਲਪ੍ਰੀਤ ਕੌਰ ਦੀ ਲਾਸ਼ ਮਿਲੀ ਅਤੇ ਉਹਨਾਂ ਨੇ video ਬਣਾ ਕੇ viral ਕੀਤੀ, ਤਾਂ ਜਾ ਕੇ ਉਸਦੇ ਘਰਦਿਆਂ ਨੂੰ ਪਤਾ ਲੱਗਿਆ। ਹਾਲਾਂਕਿ ਉਸਦੇ ਘਰਦਿਆਂ ਦਾ ਕਹਿਣਾ ਸੀ ਕਿ ਉਹ ਘਰੋਂ ਦਵਾਈ ਲੈਣ ਦੇ ਬਹਾਨੇ ਗਈ ਹੈ, ਪਰ ਉਸਨੇ ਜਾ ਕੇ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਆਖਿਰ ਕਮਲਪ੍ਰੀਤ ਕੌਰ ਦੇ ਦਿਮਾਗ 'ਚ ਇਹੋ ਜਿਹਾ ਕੀ ਆਇਆ ਜੋ ਕਿ ਉਸਨੇ ਭਾਖੜਾ ਡੈਮ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ? ਦੋਸਤੋ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਹੋ ਗਿਆ ਹੈ ਬੁਰਾ ਹਾਲ।